ਰਾਜੂ ਜੀ ਅਰ ਜੀ ਮੈਂ ਕਰੀਬ ਕਰੀਬ 6-7 ਸਾਲ ਦਾ ਸੀਗਾ ਉਦੋਂ ਮੈਨੂੰ ਹੋ ਗਿਆ ਸੀਗਾ ਜੀ ਬੁਖਾਰ ਮਾਤਾ ਮੇਰੀ ਨਵਾ ਕੇ ਮੈਨੂੰ ਡਾਕਟਰ ਦੇ ਲੈ ਗਈ ਤੌਲੀਆਂ ਦੇ ਵਿੱਚ ਲੁਬੇਟ ਕੇ ਜਿੱਦਾਂ ਕਿ ਆਮ ਬੁੜੀਆਂ ਕਰਦੀਆਂ ਨੇ ਤੌਲੀਆਂ ਦੇ ਵਿੱਚ ਲੁਬੇਟ ਕੇ ਲੈ ਜਾਂਦੀਆਂ ਨੇ ਬੱਚੇ ਨੂੰ ਬਸ ਉਹ ਡਾਕਟਰ ਅਣਜਾਣ ਹੋਣ ਦੇ ਕਾਰਨ ਜੀ ਉਹਨਾਂ ਨੇ ਆਪਣਾ ਮੇਰੇ ਜਿਹੜੇ ਤੌਲੀਏ ਦਿੱਤੇ ਸੀ ਮਾਤਾ ਨੇ ਔਲਾਦ ਦੇ ਉੱਪਰ ਪੱਖਾ ਲਾਤਾ ਬੁਖਾਰ ਚੜ੍ਹੇ ਦੇ ਵਿੱਚ ਹਵਾ ਲੱਗੀ ਸਰਵੋਤਮ ਦੀ ਪੜ੍ਹਾਈ ਹੋ ਗਈ ਹੋਵੇ ਹਾਂਜੀ ਸਰ ਤੋਂ ਬਾਅਦ ਫਿਰ ਕੀ ਵਾਲਾ ਕੀ ਕੰਮ ਕੀਤਾ ਉਸ ਤੋਂ ਬਾਅਦ ਸਾਰਾ ਬਸ ਮੈਂ ਪੜ੍ਹਾਈ ਕੀਤੀ ਜੀ 10ਵੀਂ ਕਲਾਸ तक ਪੜ੍ਹਾਈ ਕੀਤੀ ਉਸ ਤੋਂ ਬਾਅਦ ਹੀ ਮੈਂ ਪٹرول ਪੰਪ ਤੇ ਲੱਗ ਗਿਆ 7-8-10 ਸਾਲ ਦੇ ਕਰੀਬ ਸੀ ਮੈਂ ਪٹرول ਪੰਪ ਤੇ ਕੰਮ ਕੀਤਾ ਉਸ ਤੋਂ ਬਾਅਦ ਹੀ ਫਿਰ ਮੈਂ ਆਪਣਾ ਕੰਮ ਕਰਨ ਲੱਗ ਗਿਆ ਜੀ ਸਟੇਸ਼ਨਰੀ ਵਗੈਰਾ ਆਲ ਪੰਜਾਬ ਦੇ ਵਕੀਲਾਂ ਨੂੰ ਸਟੇਸ਼ਨਰੀ ਸੌਕਸ ਚਿੱਟੀਆਂ ਸ਼ਲਤਾਂ ਜਾ-ਜਾ ਰਵਾਂਦਸਤਾਨ ਨੇ ਟੋਪੀਆਂ ਮਕਲਰ ਗੋਡੇ ਆਦ ਬਗੈਰ ਜਿਹੜੇ ਜਿਹੜੇ ਸ਼ਹਿਰ ਜਾਣਦੇ ਹੋ ਤੁਸੀਂ ਮੈਂ ਸਰ ਜਿਆਦਾ ਹੀ ਮਤਲਬ ਲੁਧਿਆਣਾ ਹੋ ਗਿਆ ਚਲੰਦਰ ਹੋ ਗਿਆ ਜਗਰਾਉ ਹੋ ਗਿਆ ਫਗਵਾੜਾ ਹੋ ਗਿਆ ਪਟਿਆਲਾ ਹੋ ਗਿਆ ਦਰੋਪੜ ਹੋ ਗਿਆ ਅੰਦਰ ਰਾਜਪੁਰਾ ਅੰਬਾਲਾ ਅੰਦਰ ਰਾਏਕੋਟ ਹੋ ਗਿਆ ਸੰਧਰੂਰ ਮਲੇਰ ਕੋਟਲਾ ਕੋਈ ਇਦਾਂ ਦਾ ਸ਼ਹਿਰ ਨਹੀਂ ਆਲ ਪੰਜਾਬ ਦੇ ਵਕੀਲਾਂ ਦੇ ਆਲ ਪੰਜਾਬ ਦੇ ਵਕੀਲਾਂ ਨੂੰ ਸਟੇਸ਼ਨਾਂ ਵੀ ਦੇਖਦੇ ਮੈਂ ਸਰ बन ਜਾਂਦਾ 3-400 ਰੁਪਏ ਇਹ ਮੇਰਾ ਘਰ ਵਿੱਚ ਕੌਣ ਕੌਣ ਹੈ ਘਰ ਵਿੱਚ ਮੇਰੇ ਜੀ ਮੇਰੀ ਤੇ ਮੇਰੇ ਘਰ ਵਾਲੀ ਤੇ ਮੇਰੇ ਮੰਮੀ ਡੈਡੀ ਤੇ ਦੋ ਮੇਰੇ ਭਰਾ ਨੇ ਜੀ ਤੇ ਤਿੰਨ ਭਤੀਜੇ ਨੇ ਜੀ ਇੱਕ ਭਤੀਜੀ ਆ ਇੱਕ ਮੇਰੀ ਕੁੜੀ ਆ ਜੀ ਪਾਸਟੇ ਪਾਸ ਕਰ ਚੁੱਕੀ ਹੈ ਜੀ ਉਹ ਮੈਂ ਸ਼ਾਇਦ ਵੀ ਚਾਹੁੰਦਾ ਵੀ ਇਸ ਸਮਾਨ ਵਿੱਚ ਨ ਘਰ ਘਰ ਜਾਂਦੇ ਲੋਕ ਤਾਂ ਨੂੰ ਤੇ ਇਹ ਕਹਿੰਦਾ ਵੀ ਮਦਦ ਕਰਨਾ ਚਾਹੁੰਦਾ ਹੈ bina ਸਮਾਨ ਲਈ ਸਰਜੀ ਅੱਜ ਤੱਕ ਨਾ ਮੇਰੀ ਕਦੇ ਵੀ ਕਿਸੇ ਨੇ ਮਦਦ ਕੀਤੀ ਹੈ ਜੀ ਨਾ ਸਰ ਜੀ ਅੱਜ ਤੱਕ ਮੈਂ ਕਦੇ ਕਿਸੇ ਤੋਂ ਮਦਦ ਕਰਾਈ ਆ ਬਸ ਬਹੁਤ ਲੋਕ ਇਦਾਂ ਦੇ ਨੇ ਜਿਨ੍ਹਾਂ ਨੂੰ ਸਮਾਨ ਦੀ ਲੋੜ ਵੀ ਨਹੀਂ ਹੁੰਦੀ ਉਹ ਫਿਰ ਵੀ ਖਰੀਦ ਲੈਂਦੇ ਆ ਤੇ ਇਸੇ ਵਿੱਚ ਮੇਰੀ ਮਦਦ ਹੋ ਜਾਂਦੀ ਆ ਇਸ ਵਿੱਚ ਮੇਰੀ ਹੈਲਪ ਹੋ ਜਾਂਦੀ ਆ ਕਈ ਨੌਜਵਾਨ ਆਜਿ ਮੈਂਦ ਕਰਤੇ ਰਾਜੀ ਨੇ ਦੇਸ਼ ਜਾਗੇ ਰਾਜੀ ਨੇ ਦਾ ਨਸ਼ੇ ਵਿੱਚ ਪਾਈ ਜਾਂਦੇ ਨੇ ਕਿਉਂਕਿ ਫਿਰ ਵੀ ਅਸੀਂ ਬੜੀ ਹਾਰ ਨਹੀਂ ਮੰਨੀ ਮੈਂਦ ਕਰ ਰੋਤੇ ਹਾਂ ਬਿਲਕੁਲ ਬਿਲਕੁਲ ਸਾਰੇ ਤਾਂ ਜ਼ਰੂਰੀ ਆ ਮੈਂ ਤਾਂ ਖੋਦੇ ਇਹ ਗੱਲ ਕਹਿਣਾ ਜੇ ਮੇਰਾ ਕੋਈ ਆਪਣਾ ਹੈਂਡੀਕੈਪ ਆ ਭਰਾ ਮੰਨ ਲਓ ਮੈਨੂੰ ਕੋਈ ਮੰਗਦਾ ਦੇਖਦਾ ਤਾਂ ਮੈਂ ਹੀ ਹਰੇਕ ਨੂੰ ਜਿੱਥੇ ਤੱਕ ਹੁੰਦਾ ਜਿਆਦਾ ਤੱਕ ਮੈਂ ਇਹੀ ਸਲਾਹ ਦਿੰਦਾ ਆਪਣੇ ਵੱਲੋਂ ਵੀ ਜੇ ਜਿਆਦਾ ਨੀਂਦਾ ਤੁਰ ਫਿਰ ਕੇ ਨਹੀਂ ਤੂੰ ਕੰਮ ਕਰ ਸਕਦਾ ਭਾਈ ਬੈਠ ਕੇ ਕਿਸੇ ਸਕੂਲ ਕਾਲਜ ਮੂਰੇ ਬੂਟ ਪਾਲਿਸ਼ ਕਰ ਲਿਆ ਕਰ ਉਹਦੇ ਵਿੱਚ ਵੀ ਆਪਣੀ ਜਿੱਦ ਦੀ ਰੋਟੀ ਆ 2-400 ਰੁਪਏ ਤਾਂ ਜੀ ਜਿੰਨਾ ਘਰ ਦਾ ਮਤਲਬ ਖਰਚਾ ਉਹਨਾਂ ਤਾਂ ਬਣਿਆ ਜਾਂਦਾ ਜੀ ਜੇ ਬੰਦਾ ਹਿੰਮਤ ਕਰੇ ਤਾਂ